ਅਗਰ ਸਪੋਜ਼ ਕਰੋ ਕੋਈ ਸਟੂਡੈਂਟ ਉੱਥੇ ਰਹਿੰਦਾ ਹੈ, ਉਹ ਚਾਹੁੰਦਾ ਹੈ ਕਿ ਹੁਣ ਮੇਰੀ ਮੈਰਿਜ ਲਾਈਫ ਵੀ ਖਰਾਬ ਹੋ ਰਹੀ ਹੈ ਕਿਉਂਕਿ ਮੇਰਾ ਪਾਰਟਨਰ 1 ਸਾਲ ਤੋਂ ਇੰਡੀਆ ਤੇ ਹੈ, ਮੈਂ ਤਾਂ ਅਮਰੀਕਾ ਬੈਠੀ ਹਾਂ, ਤੇ ਉਹਨੇ ਜੇ ਆਪਣੇ ਪਾਰਟਨਰ ਨੂੰ ਬੁਲਾਉਣਾ ਹੋਵੇ ਤੇ ਕਿਹੜੇ ਡਾਕੂਮੈਂਟਸ ਪਹਿਲਾਂ ਉਹਨੂੰ ਉੱਥੋਂ ਕ੍ਰੀਏਟ ਕਰਨੇ ਪੈਣਗੇ ਤੇ ਕਿਹੜੇ ਇੰਡੀਆ ਬੈਠੇ ਉਹਦੇ ਪਾਰਟਨਰ ਨੂੰ ਉਧਰੋਂ ਜਨਰੇਟ ਕਰਨੇ ਪੈਣਗੇ?
ਇੱਕ ਸਟੂਡੈਂਟ ਜਦੋਂ ਵੀਜ਼ਾ ਅਪਰੂਵ ਕਰਾ ਕੇ ਅਮਰੀਕਾ ਬੈਠਾ ਹੈ, ਚਾਹੇ ਉਹਨੂੰ ਸਾਲ 2 ਸਾਲ ਹੋ ਗਏ ਜਾਂ ਜਾਣ ਤੋਂ ਪਹਿਲਾਂ ਮੈਰਿਜ ਨਹੀਂ ਹੋਈ ਸੀ, ਵਿੱਚ ਉਹਨਾਂ ਦੀ ਮੈਰਿਜ ਹੋ ਜਾਂਦੀ, ਜਦੋਂ ਸਟੂਡੈਂਟ 1-2 ਸਾਲ ਤੋਂ ਬਾਅਦ ਵਾਪਿਸ ਆਉਂਦੇ ਆ ਆਪਣੇ ਇੱਥੇ, ਤਾਂ ਬੱਚੇ ਨੂੰ ਸੇਮ ਪ੍ਰੋਸੈਸ ਫੋਲੋ ਤਾਂ ਜ਼ਰੂਰ ਕਰਨਾ ਪੈਂਦਾ। ਪਹਿਲਾਂ ਤਾਂ ਉਹਨਾਂ ਦਾ ਕਾਲਜ ਹੀ, ਯੂਨੀਵਰਸਿਟੀ ਹੀ ਜਿੱਥੇ ਉਹ ਪੜ੍ਹ ਰਹੇ ਆ, ਉਹ ਸਾਨੂੰ ਇੱਕ F2 category ਦਾ ਸਾਨੂੰ ਸਪਾਊਸ ਦਾ I-20 release ਕਰਨਗੇ, ਜੋ ਅਸੀਂ ਡਾਕੂਮੈਂਟ ਮੈਰਿਜ ਦਾ ਤੇ ਪਲੱਸ ਉਹਦਾ ਪਾਸਪੋਰਟ ਦਿਖਾਵਾਂਗੇ, ਨਾਲ ਫੰਡ ਸ਼ੋ ਕਰਦੇ ਆ। ਉਸ ਤੋਂ ਬਾਅਦ ਸੇਮ ਉਹਨਾਂ ਦੀ ਵੀ ਇੱਕ ਜਿਹੜੀ CGI ਆਪਾਂ ਕਹਿ ਲਈਏ ਐਮਬੈਸੀ ਫੀਸ ਹੈ, $185 ਅੱਜ ਦੇ ਟਾਈਮ ਜੋ ਚੱਲ ਰਹੀ ਹੈ, ਉਹ ਉਹਨਾਂ ਨੂੰ ਪੇ ਕਰਨੀ ਪੈਂਦੀ ਹੈ। ਉਹਦੇ ਬਿਹਾਫ ਤੇ ਸਾਡਾ ਇੱਕ ਪੋਰਟਲ ਕ੍ਰੀਏਟ ਹੋ ਜਾਂਦਾ ਉਹਦੇ ਸਪਾਊਸ ਦਾ, ਉਹਨਾਂ ਦਾ ਉੱਥੋਂ ਦੀ ਸਲੋਟ ਪਿਕ ਹੋ ਜਾਂਦੇ ਇੰਟਰਵਿਊ ਦੇ ਤੇ ਬਾਇਓਮੈਟ੍ਰਿਕਸ ਦੇ। ਉਹਨਾਂ ਨੂੰ ਸਰਵਿਸ ਫੀਸ ਨਹੀਂ ਪੇ ਕਰਨੀ ਪੈਂਦੀ ਜੋ ਵੀ ਸਪਾਊਸ ਕੈਟਾਗਰੀ ਲਈ ਅਪਲਾਈ ਕਰਦੇ ਆ, ਚਾਹੇ ਇੰਡੀਆ ਤੋਂ ਇਕੱਠੇ ਹੋ ਕੇ ਜਾ ਰਹੇ ਆ, ਚਾਹੇ ਉਹ ਬਾਅਦ ਚ ਆਪਦੇ ਸਪਾਊਸ ਨੂੰ ਅਮਰੀਕਾ ਬੁਲਾ ਰਹੇ ਆ। ਹਾਇਰ ਚਾਂਸ ਹੈ ਵੀਜ਼ਾ ਲੱਗਣ ਦੇ ਜਿਨ੍ਹਾਂ ਦਾ ਸਪਾਊਸ ਆਲਰੇਡੀ ਉੱਥੇ ਹੈ, ਉਹ ਸਾਡੇ ਤੋਂ ਆ ਕੇ ਜੇ ਅਪਲਾਈ ਕਰਦੇ ਆ। ਹਾਲਾਂਕਿ ਕੁਝ ਬੱਚੇ ਜਿਹੜੇ ਉੱਥੇ ਗਏ ਹੁੰਦੇ ਆ, ਸਪਾਊਸ ਦਾ ਟੂਰਿਸਟ ਵੀਜ਼ਾ ਅਪਲਾਈ ਕਰ ਲੈਂਦੇ ਆ ਕਿ ਅਸੀਂ ਪਹਿਲਾਂ ਇਹ ਕਰ ਲਈਏ, ਸਪਾਊਸ ਬਾਅਦ ਚ ਲਗਾ ਲਾਂਗੇ, ਜਾਂ ਕੁਝ ਹੋਰ ਸੋਚਦੇ ਆ, ਤਾਂ ਉਹਨਾਂ ਦੀ ਰਿਫਿਊਜ਼ਲ ਆ ਜਾਂਦੀ, ਤਾਂ ਉਹ ਵੀ ਸਾਨੂੰ ਕੰਸਲਟ ਕਰ ਸਕਦੇ ਆ ਕਿ ਸਾਡਾ ਇੱਦਾਂ ਰਿਫਿਊਜ਼ਲ ਆ ਗਿਆ, ਜਾਂ ਫਿਰ ਉਹ ਸਪਾਊਸ ਦੇ ਲਈ ਅਪਲਾਈ ਕਰਦੇ ਆ, ਉਹ 'ਚ ਰਿਫਿਊਜ਼ਲ ਆ ਗਿਆ, ਉਹ ਵੀ ਕੰਸਲਟ ਕਰ ਸਕਦੇ ਕਿ ਅਸੀਂ ਕਿਸ ਤਰ੍ਹਾਂ ਸਪਾਊਸ ਦਾ ਵੀਜ਼ਾ ਕਢਵਾ ਸਕਦੇ ਹਾਂ। ਬਹੁਤ ਈਜ਼ੀ ਹੈ।